ਅਮਰੀਸ਼ਪੁਰੀ ਦੀ ਹਵੇਲੀ ਦਿਖਾਉਣੇ ਆ ਦੋਸਤੋ ਅਮਰੀਸ਼ਪੁਰੀ ਦੀ ਹਵੇਲੀ ਸਾਹਮਣੇ ਤੁਸੀਂ ਦੇਖ ਰਹੇ ਹੋ ਆਜੋ ਆਪਾਂ ਅੰਦਰ ਚੱਲ ਕੇ ਦਿਖਾਵਾਂਗੇ ਤੁਹਾਨੂੰ ਪੂਰੇ ਸੀਨ ਤੇ ਅੱਜ ਤੁਹਾਨੂੰ ਉਹ ਚੀਜ਼ ਦਿਖਾਉਣੀ ਹੈ ਜੋ ਅਮਰੀਸ਼ਪੁਰੀ ਦੀ ਹਵੇਲੀ ਜਿਹਨੂੰ ਕਿਹਾ ਜਾਂਦਾ ਅੱਜ ਆਪਾਂ ਉਹ ਪੂਰੀ ਹਵੇਲੀ ਤੁਹਾਨੂੰ ਦਿਖਾਵਾਂਗੇ ਇੱਕ ਵਾਰ ਦੋਸਤੋ ਕੀ ਹਾਲ ਚਾਲ ਨੇ ਜੀ ਅੱਜ ਅਸੀਂ ਪਹੁੰਚੇ ਹਾਂ ਜੀ ਅਲਬਰ ਜ਼ਿਲ੍ਹੇ ਦੇ ਸ੍ਰਿਸਕਾ ਪੈਲੈਸ ਦੇ ਵਿੱਚ ਸ੍ਰਿਸਕਾ ਪੈਲੈਸ ਜਿਹੜਾ ਇੱਥੇ ਹੈਗਾ ਇੱਥੇ ਕਰਨ ਅਰਜਨ ਮੂਵੀ ਸਾਜਨ ਚਲੇ ਸਸਰਾਲ ਹੋਰ ਵੀ ਕਈ ਮੂਵੀ ਹੈ ਜਿਹੜੀਆਂ ਸ਼ੂਟ ਹੋਈਆਂ ਸੀ ਅਤੇ ਇਸ ਸਥਾਨ ਦੇ ਉੱਤੇ ਜਿਹੜੀ ਦੁਰਜਨ ਸਿੰਘ ਦੀ ਹਵੇਲੀ ਇਸ ਨੂੰ ਬਣਾਇਆ ਗਿਆ ਸੀ ਅਮਰੀਸ਼ਪੁਰੀ ਦੀ ਫਿਲਮ ਸੀ ਕਰਨ ਅਰਜਨ ਨੂੰ ਫਿਲਮ ਦੇ ਵਿੱਚ ਦੁਰਜਨ ਸਿੰਘ ਜੋ ਅਮਰੀਸ਼ਪੁਰੀ ਸੀ ਉਸ ਦੀ ਹਵੇਲੀ ਇਹਨੂੰ ਬਣਾਇਆ ਗਿਆ ਸੀ ਅੱਜ ਦਿਖਾਉਣਾ ਤੁਹਾਨੂੰ ਅੰਦਰ ਚੱਲਾਂਗੇ ਤੇ ਦਿਖਾਵਾਂਗੇ ਸਾਰਾ ਉਹ ਚੀਜ਼ ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਮੈਂ ਸੀਨ ਹੈ ਜਿਹੜੇ ਮੈਚ ਕਰਕੇ ਤੁਹਾਨੂੰ ਦਿਖਾ ਦੂੰਗਾ ਫਿਲਹਾਲ ਜਿਹੜੀ ਹਵੇਲੀ ਆ ਉਹ ਬੰਦ ਕੀਤੀ ਹੋਈ ਹੈ ਇਸ ਇਸ ਜਗ੍ਹਾ ਦੇ ਉੱਤੇ ਜਿਹੜੀ ਟਿਕਟ ਮਿਲਦੀ ਹੁੰਦੀ ਹੈ ਜਦੋਂ ਇਹ ਖੁੱਲੀ ਹੁੰਦੀ ਹੈ ਓਪਨ ਹੁੰਦੀ ਹੈ ਪਰ ਇਹਨਾਂ ਨੇ ਦੱਸਿਆ ਵੀ ਹੁਣ ਜਿਹੜੀ ਇਸ ਟਾਈਮ ਐਂਟਰੀ ਆ ਉਹ ਬੰਦ ਹੈ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਇਹ ਵਾਲੀ ਹਵੇਲੀ ਤੇ ਨਾਲ ਜਿਹੜੇ ਉਹ ਸੀਨ ਨੇ ਉਹ ਮੈਚ ਕਰ ਦੂੰਗਾ ਤੁਸੀਂ ਦੇਖ ਲਿਓ ਇਸ ਹਵੇਲੀ ਦੇ ਵਿੱਚ ਗੋਵਿੰਦੇ ਦੀ ਜਿਹੜੀ ਫਿਲਮ ਸੀ ਸਾਜਨ ਚਲੇ ਸਸਰਾਲ ਉਸਦੇ ਵੀ ਗਾਣੇ ਦੇ ਕਈ ਸ਼ੂਟ ਹੋਏ ਨੇ ਤੇ ਨਾਲ ਹੀ ਜਿਹੜੀ ਕਰਨ ਅਰਜੁਨ ਮੂਵੀ ਆ ਉਹਦੇ ਵਿੱਚ ਠਾਕੁਰ ਦੁਰਜਨ ਸਿੰਘ ਦੀ ਹਵੇਲੀ ਆ ਜਿਹੜੀ दिखाई गई भाई हुई है नहीं, अपने बात करेंगे। भाई साहब कैसे हो बढ़िया सर अच्छा यहाँ पे शूट हुए थे ना मूवी वो हाँ जी अच्छा तो अभी बंद है हाँ। आप वो से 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 आए हो मैं यहीं से ही पास से ही पास हूँ अच्छा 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 हाँ। हाँ। तो प्राइवेट प्रॉपर्टी है ये ससुराल ਠੀਕ ਹੈ ਇਹ ਦੋਜੀਗ ਮੁਗੇ ਹਮਨੇ ਵੀ ਦੇਖੀ ਆਪ ਆਪ ਇਸ ਲਈ ਦੇਖਣੇ ਆਏ ਹੋ ਹਾਂਜੀ ਤਾਂ ਆਪਕੋ ਪਤਾ ਨਹੀਂ ਤਾਂ ਕਿ ਇਹ ਬੰਦ ਹੈ ਨਹੀਂ ਸਰ ਆ ਪਹਿਲੀ ਵਾਰ ਆਏ ਹੋ ਜਾਂ ਪਹਿਲੀ ਵੀ ਆਏ ਹੋ ਨਹੀਂ ਮੈਂ ਪਹਿਲੇ ਫਸਟ ਟਾਈਮ ਆਇਆ ਆਪ ਵੀ ਲੋਕੇਸ਼ਨ ਹੀ ਦੇਖਣੇ ਆਏ ਹੋ ਲੋਕੇਸ਼ਨ ਦੇਖਣੀ ਆ ਹਾਂ ਠੀਕ ਹੈ ਹਾਂ ਠੀਕ ਹੈ ਜੀ ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਇਹ ਹਵੇਲੀ ਨੂੰ ਦੇਖਣ ਆ ਲੋਕ ਦੂਰੋਂ ਦੂਰੋਂ ਆਉਂਦੇ ਨੇ ਬਹੁਤ ਵੱਡੀ ਮਹੱਤਤਾ ਇਸ ਹਵੇਲੀ ਦੀ ਕਿਉਂਕਿ ਫਿਲਮਾਂ ਦੇ ਵਿੱਚ ਜੋ ਸਾਨੂੰ ਦਿਖਾਇਆ ਜਾਂਦਾ ਅਸੀਂ ਦੇਖਦੇ ਆ ਨਾ ਵੀ ਯਾਰ ਪਤਾ ਨਹੀਂ ਕੀ ਚੀਜ਼ ਕਿਵੇਂ ਦੀ ਲੋਕੇਸ਼ਨ ਬਣਾਈ ਗਈ ਆ ਮੈਂ ਤੁਹਾਨੂੰ ਇਹ ਲੋਕੇਸ਼ਨ ਆਲੋਦਾਲੋ ਵੀ ਦਿਖਾਉਂਗਾ ਫਿਲਹਾਲ ਤੁਹਾਨੂੰ ਇਹ ਦਿਖਾ ਰਿਹਾ ਮੈਂ ਤੁਹਾਨੂੰ ਆਲੋਦਾਲੋ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਇਹ ਲੋਕੇਸ਼ਨ ਆਨੇ ਜਿਹੜੀ ਆਲੋਦਾਲੋ ਬਹੁਤ ਸੋਹਣੀ ਖੂਬਸੂਰਤ ਲੋਕੇਸ਼ਨ ਹੈ ਇਹ ਅਲਬਰ ਜ਼ਿਲ੍ਹੇ ਚ ਪੈਂਦੀ ਹੈ ਦੋਸਤੋ ਇੱਥੇ ਨਾ ਜ਼ਿਆਦਾਤਰ ਮੂਵੀ ਜਾਂ ਫਿਲਮਾਂ ਦੀਆਂ ਸ਼ੂਟਿੰਗਾਂ ਕਿਉਂ ਹੁੰਦੀਆਂ ਨੇ ਉਹਦਾ ਵੀ ਕਾਰਨ ਹੈ ਕਿਉਂਕਿ ਇੱਥੇ ਸਾਹਬ ਦੀਆਂ ਹੀ ਪਹਾੜੀਆਂ ਵੀ ਨੇ ਦੇਖੋ ਅਗਰ ਪਹਾੜੀਆਂ ਦੀ ਲੋਕੇਸ਼ਨ ਲੈਣੀ ਹੋਵੇ ਨਾ ਇੱਥੇ ਪਹਾੜੀਆਂ ਵੀ আরাਵਲੀ ਪਹਾੜੀਆਂ ਨੇ ਇੱਥੇ ਪਹਾੜੀਆਂ ਵੀ ਮਿਲ ਜਾਂਦੀਆਂ ਨੇ ਇੱਥੇ ਪਲੇਨ ਰਸਤਾ ਵੀ ਮਿਲ ਜਾਂਦਾ ਯਾਨੀ ਇੱਕ ਮੂਵੀ ਨੂੰ ਸ਼ੂਟ ਕਰਨ ਵਾਸਤੇ ਬਹੁਤ ਹੀ ਪਰਫੈਕਟ ਜਗ੍ਹਾ ਬਹੁਤ ਹੀ ਪਰਫੈਕਟ ਇਹ ਸਥਾਨ ਮੰਨਿਆ ਜਾਂਦਾ ਹੈ ਅੱਜ ਬਹੁਤ ਸਾਰੇ ਵੀਰ ਆ ਜਿਹੜੇ ਦੇਖਣ ਆ ਰਹੇ ਨੇ ਤੇ ਇੱਕ ਉਹ ਪਿੱਛੇ ਕਾਰ ਹੈਗੀ ਉਹ ਵਾਪਸ ਚਲੀ ਗਈ ਐਂਟਰੀ ਬੰਦ ਹੈ ਇਸ ਕਰਕੇ ਸਾਨੂੰ ਵੀ ਐਂਟਰੀ ਨਹੀਂ ਮਿਲੀ ਪਰ ਅਸੀਂ ਜਿੰਨਾ ਕੋਸ਼ਿਸ਼ ਹੋਈ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਧੰਨਵਾਦ